ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਦੋਸਤੋ, ਅੱਜ ਤੁਹਾਡੇ ਨਾਲ ਨਾ ਇੱਕ ਬਹੁਤ ਜ਼ਰੂਰੀ ਟੌਪਿਕ ਤੇ ਗੱਲ ਕਰਨੀ ਆ। ਪੰਜਾਬੀ ਸਿਨੇਮੇ ਦਾ ਜਿਹੜਾ ਇਤਿਹਾਸ ਆ, ਲਗਭਗ 100 ਸਾਲ ਪੁਰਾਣਾ ਆ। ਪਹਿਲੀ ਪੰਜਾਬੀ ਫਿਲਮ 1928 ਦੇ ਵਿੱਚ ਰਿਲੀਜ਼ ਹੋਈ ਸੀ, ਪਰ ਉਹ ਇੱਕ ਸਾਇਲੈਂਟ ਫਿਲਮ ਸੀ, ਡਾਟਰਸ ਆਫ ਟੁਡੇ। ਉਸ ਤੋਂ ਬਾਅਦ 1932 ਦੇ ਵਿੱਚ ਇੱਕ ਫਿਲਮ ਆਈ ਹੀਰ ਰਾਂਝਾ, ਜੋ ਪ੍ਰੋਪਰ ਸਾਊਂਡ ਦੇ ਨਾਲ ਬਣੀ, ਉਹ ਰਿਲੀਜ਼ ਹੋਈ। ਉਸ ਤੋਂ ਬਾਅਦ 1935 ਦੇ ਵਿੱਚ ਇੱਕ ਫਿਲਮ ਆਈ ਸ਼ੀਲਾ, ਜਿਹਦਾ ਨਾਮ ਪਿੰਡ ਦੀ ਕੁੜੀ ਵੀ ਸੀ, ਉਹ ਵੀ ਆਪਣਾ ਰਿਲੀਜ਼ ਹੋਈ। ਉਹ ਬਣੀ ਕਲਕੱਤਾ ਦੇ ਵਿੱਚ ਔਰ ਰਿਲੀਜ਼ ਸਿਰਫ ਲਾਹੌਰ ਦੇ ਵਿੱਚ ਹੋਈ ਸੀ। ਪਰ ਆਫਟਰ ਪਾਰਟੀਸ਼ਨ, ਆਜ਼ਾਦੀ ਤੋਂ ਬਾਅਦ ਸੁਤੰਤਰ ਭਾਰਤ ਦੀ ਜਿਹੜੀ ਪਹਿਲੀ ਪੰਜਾਬੀ ਫਿਲਮ ਸੀਗੀ, ਉਹ ਸੀਗੀ ਚਮਨ। ਉਸ ਤੋਂ ਬਾਅਦ ਦੌਰ ਤੋਂ ਦੌਰ ਪੰਜਾਬੀ ਸਿਨੇਮਾ ਅੱਗੇ ਵਧਦਾ ਰਿਹਾ। ਸਤੀਸ਼ ਕੌਲ, ਮੇਹਰ ਮਿੱਤਲ, ਵਰਿੰਦਰ ਹੋਣਾਂ ਦਾ ਦੌਰ ਆਇਆ, ਫਿਰ ਗੁੱਗੂ ਗਿੱਲ, ਯੋਗਰਾਜ ਹੋਣਾਂ ਦਾ ਦੌਰ ਆਇਆ। ਫਿਰ ਵਿੱਚ ਨੂੰ ਪੰਜਾਬੀ ਸਿਨੇਮਾ ਇੱਕਦਮ ਠਹਿਰਾਓ ਆ ਗਿਆ ਉਸ ਸਿਨੇਮੇ ਦੇ ਵਿੱਚ। ਲੇਕਿਨ ਹਰਭਜਨ ਮਾਨ ਹੋਣਾਂ ਨੇ ਜੀ ਆਇਆਂ ਨੂੰ ਦੇ ਨਾਲ ਇਸ ਸਿਨੇਮੇ ਦੇ ਦੁਬਾਰਾ ਪੈਰ ਲਾਏ ਤੇ ਨਾਲ ਦੀ ਨਾਲ ਸਿਨੇਮਾ ਗਰੋ ਹੁੰਦਾ ਰਿਹਾ। 2010 ਦੇ ਵਿੱਚ ਮੇਲ ਕਰਾ ਦੇ ਰੱਬਾ ਨਾਲ, 2011 'ਚ ਜਿਹਨੇ ਮੇਰਾ ਦਿਲ ਲੁੱਟਿਆ ਤੇ 2012 ਦੇ ਵਿੱਚ ਕੈਰੀ ਔਨ ਜੱਟਾ ਔਰ ਜੱਟ ਐਂਡ ਜੂਲੀਅਟ। ਇਸ ਫਿਲਮਾਂ ਨੇ ਪੰਜਾਬੀ ਸਿਨੇਮੇ ਦੀ ਇੱਕ ਅਲੱਗ ਪਛਾਣ, ਇੱਕ ਪੈਰਾਂ ਤੇ ਖੜ੍ਹਾ ਕਰ ਦਿੱਤਾ। ਬਾਕਸ ਆਫਿਸ ਕਲੈਕਸ਼ਨ ਇੰਨੇ ਹੈਰਾਨੀਜਨਕ ਸੀ ਕਿ ਬਾਲੀਵੁੱਡ ਵਾਲਿਆਂ ਦੀ ਵੀ ਪੰਜਾਬੀ ਸਿਨੇਮੇ ਤੇ ਨਿਗਾਹ ਨਜ਼ਰ ਪੈਣ ਲੱਗ ਗਈ ਕਿ ਕਿਉਂਕਿ ਇੰਨੇ ਹੈਰਾਨੀਜਨਕ ਅੰਕੜੇ ਆਏ ਇਹਨਾਂ ਫਿਲਮਾਂ ਦੇ ਕਲੈਕਸ਼ਨ ਦੇ ਓਵਰਸੀਜ਼ ਇੱਥੇ ਕਿ ਸਭ ਹੈਰਾਨ ਹੋਏ। ਉਸ ਤੋਂ ਬਾਅਦ ਦੌਰ ਟੂ ਦੌਰ, time to time Punjabi cinema grow ਕਰਦਾ ਰਿਹਾ। ਅੱਜ ਪੰਜਾਬੀ ਸਿਨੇਮਾ ਆਪਣੇ ਪੈਰਾਂ ਤੇ ਪ੍ਰੋਪਰ ਖੜ੍ਹਾ ਆ। ਚੰਗੀ ਟੈਕਨੋਲੋਜੀ ਨਾਲ ਫਿਲਮਾਂ ਬਣ ਰਹੀਆਂ ਨੇ। ਸਭ ਕੁਝ ਜੋ ਟੈਕਨੋਲੋਜੀ ਬਾਲੀਵੁੱਡ 'ਚ ਯੂਜ਼ ਹੋ ਰਹੀ ਹੈ, ਉਹੀ ਪੰਜਾਬੀ ਸਿਨੇਮੇ 'ਚ ਯੂਜ਼ ਹੋ ਰਹੀ ਹੈ। ਸੋ ਸਾਰੇ ਜਿਹੜੇ ਪ੍ਰੋਡਕਸ਼ਨ ਹਾਊਸ ਨੇ, ਚੰਗਾ ਕੰਮ ਕਰ ਰਹੇ ਨੇ। ਪਰ ਦੋਸਤੋ, ਜੇ ਗੱਲ ਕਰੀਏ ਪਿਛਲੇ 1.5 ਸਾਲ, 2 ਸਾਲ ਦੀ, ਆਲਮੋਸਟ ਪੰਜਾਬੀ ਸਿਨੇਮੇ ਦਾ ਜਿਹੜਾ ਹਾਲ ਆ, ਬਹੁਤ ਬੁਰਾ ਆ। ਜੇ ਦੋ ਚਾਰ ਫਿਲਮਾਂ ਦੀ ਗੱਲ ਕਰੀਏ, ਕਲੈਕਸ਼ਨ ਪੱਖੋਂ ਹਿੱਟ ਰਹੀਆਂ, ਪ੍ਰੋਡਿਊਸਰ ਨੂੰ ਘਾਟਾ ਨਹੀਂ ਪਿਆ, ਪਰ ਉਸ ਤੋਂ ਇਲਾਵਾ ਜੇ ਦੇਖੀਏ ਤਾਂ ਪੰਜਾਬੀ ਫਿਲਮਾਂ ਫਲੋਪ ਜ਼ਿਆਦਾ ਰਹੀਆਂ ਨੇ। ਜੋ ਉਹਦਾ ਕਾਰਨ ਹੈ ਕਿ ਜੋ ਲੋਕ ਪੰਜਾਬੀ ਸਿਨੇਮੇ ਤੋਂ ਥੋੜ੍ਹਾ ਦੂਰ ਹੋ ਗਏ, ਮੈਂ ਦੋ ਚਾਰ ਪੁਆਇੰਟਸ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਜਿੰਨਾ ਕੁ ਮੇਰੀ ਸੋਚ ਹੈ, ਜਿੰਨਾ ਕੁ ਮੇਰਾ ਦਿਮਾਗ, ਮੈਂ ਤੁਹਾਡੇ ਨਾਲ ਸਾਂਝੀ ਕਰੂੰਗਾ। ਪਹਿਲਾਂ ਮੈਨੂੰ ਲੱਗਿਆ ਕਿ ਕਾਰਨ ਹੈ ਜਿਹੜਾ, ਜਿਵੇਂ ਆਪਾਂ ਮੰਨਦੇ ਹਾਂ ਕਿ ਹਰ 10-15 ਸਾਲ ਬਾਅਦ ਜਨਰੇਸ਼ਨ ਰਿਵਾਈਵ ਹੁੰਦੀ ਹੈ, ਉਸੇ ਤਰੀਕੇ ਨਾਲ ਹਰ 10-15 ਸਾਲ ਸਿਨੇਮਾ ਵੀ ਰਿਵਾਈਵ ਹੁੰਦਾ, ਮਿਊਜ਼ਿਕ ਵੀ ਰਿਵਾਈਵ ਹੁੰਦਾ ਹੈ। ਅੱਜ ਜਿਹੜੇ ਬੱਚੇ 5, 7, 8 ਸਾਲ ਦੇ ਨੇ, ਅੱਜ ਤੋਂ 15 ਸਾਲ ਬਾਅਦ ਜਦੋਂ 20-22 ਸਾਲ ਦੇ ਹੋਣਗੇ, ਉਹਨਾਂ ਦਾ ਜਿਹੜਾ ਟੇਸਟ ਹੈ ਫਿਲਮਾਂ ਦਾ, ਮਿਊਜ਼ਿਕ ਦਾ, ਉਹ ਵੱਖਰਾ ਹੋਊਗਾ। ਮੈਨੂੰ ਲੱਗਦਾ ਉਹ ਅੱਜ ਦਾ ਮਿਊਜ਼ਿਕ ਜਾਂ ਅੱਜ ਦੀਆਂ ਫਿਲਮਾਂ ਦੇਖਣ ਪਸੰਦ ਨਹੀਂ ਕਰਨਗੇ, ਉਸ ਵੇਲੇ ਜੋ ਦੌਰ ਚੱਲਦਾ ਹੋਊਗਾ ਉਹ ਦੇਖਣਾ ਪਸੰਦ ਕਰਨਗੇ। ਪਰ ਅਸੀਂ, ਮੈਨੂੰ ਲੱਗਦਾ ਜੋ ਅੱਜ ਤੋਂ 10, 15, 12 ਸਾਲ ਪਹਿਲਾਂ ਸਿਨੇਮਾ ਬਣਾ ਰਹੇ ਸੀ, ਅੱਜ ਵੀ ਉਹੀ ਬਣਾ ਰਹੇ ਹਾਂ। ਸਾਡੇ ਲਈ ਸਭ ਤੋਂ ਜ਼ਿਆਦਾ ਮਤਲਬ ਮੇਨ ਸੌਫਟ ਜਿਹੜਾ ਹੋ ਗਿਆ ਆਪਣਾ ਕਿ ਬੰਦਾ ਕਹਿੰਦਾ ਵੀ ਪਹਿਲਾਂ ਮੈਂ ਆਪ ਨੂੰ ਸੇਫ ਕਰਾਂ, ਉਹ ਹੋ ਗਈ ਕਾਮੇਡੀ।
ਜੇ ਕਿਸੇ ਫਿਲਮ ਮੇਕਰ ਨੇ ਕੋਸ਼ਿਸ਼ ਕੀਤੀ ਹੈ ਕਿ ਕਿਸੇ ਚੰਗੇ ਟੌਪਿਕ ਤੇ ਫਿਲਮ ਬਣਾਉਣ ਦੀ, ਪਰ ਉਹ ਚੱਲੀ ਨਹੀਂ। ਉਦੋਂ ਬਾਅਦ ਇਹ ਹੋ ਗਿਆ ਕਿ ਕਾਮੇਡੀ ਬਣਾਓ, ਪੈਸੇ ਵੀ ਕਮਾਓ ਤੇ ਨਾਲੇ ਦਰਸ਼ਕਾਂ ਦਾ ਮਨੋਰੰਜਨ ਕਰੋ। ਪਰ ਕਾਮੇਡੀ ਫਿਲਮਾਂ ਦਾ ਵੀ ਜਿਹੜਾ ਦੌਰ ਹੈ, ਜੋ ਅੱਜ ਤੋਂ ਪਹਿਲਾਂ 10-12 ਸਾਲ ਫਿਲਮਾਂ ਆਈਆਂ ਕਾਮੇਡੀ, ਕੈਰੀ ਔਨ ਜੱਟਾ ਲਾ ਲਓ, ਜੱਟ ਐਂਡ ਜੂਲੀਅਟ ਲਾ ਲਓ, ਲੱਕੀ ਦੀਆਂ ਲੱਕੀ ਸਟੋਰੀ ਲਾ ਲਓ, ਹੋਰ ਬੜੀਆਂ ਫਿਲਮਾਂ ਆਈਆਂ। ਜਿਹੜੀ ਹੁਣ ਦੀ ਕਾਮੇਡੀ ਹੈ, ਉਹਦੇ ਵਿੱਚ ਵੀ ਲੋਕਾਂ ਨੂੰ ਦੇਖ ਕੇ ਫਿਲਮਾਂ ਚੰਗਾ ਨਹੀਂ ਲੱਗ ਰਿਹਾ, ਉਹ ਕਾਮੇਡੀ ਦਾ ਸਵਾਦ ਨਹੀਂ ਆ ਰਿਹਾ, ਕਿਉਂਕਿ ਤੁਹਾਨੂੰ ਟਾਈਮ ਟੂ ਟਾਈਮ ਚੇਂਜ ਹੋਣਾ ਪੈਣਾ ਆ। ਦੂਜੀ ਗੱਲ ਐਕਟਰੈਸ, ਐਕਟਰ ਔਰ ਐਕਟਰੈਸ। ਸਾਡੇ ਕੋਲੇ ਗਿਣਤੀ ਦੇ ਐਕਟਰ ਨੇ, ਗਿਣਤੀ ਦੀ ਐਕਟਰੈਸ ਨੇ। ਸਾਨੂੰ ਐਕਟਰੈਸ ਦੀ ਬਹੁਤ ਜ਼ਿਆਦਾ ਲੋੜ ਐਕਟਰਾਂ ਦੀ। ਜਿਹੜੇ ਕਰੈਕਟਰ ਆਰਟਿਸਟ ਨੇ, ਪਿਛਲੇ 10-12 ਸਾਲ ਤੋਂ ਤੁਸੀਂ ਫਿਲਮਾਂ ਦੇਖੋ, ਉਹੀ 20-25 ਆਰਟਿਸਟ ਨੇ ਜਿਹੜੇ ਰਿਪੀਟ ਹੋ ਰਹੇ ਨੇ। ਮੈਂ ਇਹ ਨਹੀਂ ਕਹਿ ਰਿਹਾ ਕਿ ਉਹ ਮਾੜਾ ਕੰਮ ਕਰਦੇ ਨੇ, ਉਹ ਚੰਗਾ ਕੰਮ ਕਰ ਰਹੇ ਨੇ, ਲੇਕਿਨ ਦਰਸ਼ਕ ਕੁਛ ਨਵਾਂ ਦੇਖਣਾ ਚਾਹੁੰਦੇ ਨੇ। ਉਹੀ ਕਾਮੇਡੀ, ਉਹੀ ਪਰਫਾਰਮੈਂਸ ਹਰ ਫਿਲਮ ਦੇ ਵਿੱਚ ਸਾਨੂੰ ਉਹੀ ਦੇਖਣ ਨੂੰ ਮਿਲ ਰਹੀ ਹੈ। ਫਿਰ ਗੱਲ ਕਰੀਏ ਐਕਟਰੈਸ ਦੀ, ਐਕਟਰ ਹੀਰੋ ਵਾਂਗੂ ਹੀਰੋਇਨ ਵੀ ਸਾਡੇ ਕੋਲੇ ਬਹੁਤ ਘੱਟ ਨੇ। ਇੱਕ ਦੋ ਜਿਹੜੀ ਮੇਨ ਐਕਟਰੈਸ ਦੀ ਜੇ ਆਪਾਂ ਗੱਲ ਕਰੀਏ, ਸਾਡੇ ਕੋਲ ਕੋਈ ਇਹੋ ਜਿਹੀਆਂ ਕੁੜੀਆਂ ਨਹੀਂ ਹੈਗੀਆਂ ਜਿਹੜੀਆਂ ਮੇਨ ਲੀਡ 'ਤੇ ਆਉਣ, ਹੈ ਨਾ। ਜੇ ਹੈਗੀਆਂ ਨੇ ਤਾਂ ਉਹਨਾਂ ਨੂੰ ਮੌਕਾ ਨਹੀਂ ਦਿੱਤਾ ਜਾਂਦਾ, ਕਿਉਂਕਿ ਜਿਨ੍ਹਾਂ ਦਾ ਨਾਮ ਹੈ ਸਭ ਉਹਨਾਂ ਵੱਲ ਭੱਜਦੇ ਨੇ ਕਿ ਜੀ ਉਹਨਾਂ ਨੂੰ ਲਿਆ ਜਾਵੇ। ਕੁਛ ਕੁ ਫਿਲਮ ਮੇਕਰ ਹੈਗੇ ਨੇ ਜਿਹੜੇ ਥੀਏਟਰ ਆਰਟਿਸਟ ਨਾਲ ਕੰਮ ਕਰਦੇ ਨੇ, ਨਵਿਆਂ ਨਾਲ ਕੰਮ ਕਰਦੇ ਨੇ, ਜਿਵੇਂ ਕਿ ਜਗਜੀਤ ਸੰਧੂ ਨੇ ਥੀਏਟਰ ਆਰਟਿਸਟ ਸੀ, ਕਰੈਕਟਰ ਆਰਟਿਸਟ ਸੀ, ਅੱਜ ਉਹ ਮੇਨ ਲੀਡ 'ਤੇ ਆ ਰਹੇ ਨੇ। ਧੀਰਜ ਕੁਮਾਰ ਉਹਦਾ ਇੱਕ ਉਦਾਹਰਨ ਹੈ, ਰਾਜ ਝਿੰਜਰ ਉਹਦਾ ਇੱਕ ਉਦਾਹਰਨ ਹੈ। ਪਰ ਉਹਨਾਂ ਨੂੰ ਵੀ ਕਈ ਵਾਰ ਉਹਨਾਂ ਦੇ ਮੁਤਾਬਿਕ ਕੰਮ ਨਹੀਂ ਮਿਲਦਾ, ਕਿਉਂਕਿ ਪਰ ਹਰੇਕ ਨੇ ਆਪਣਾ ਕਿਚਨ ਚਲਾਉਣਾ, ਤਾਂ ਫਿਰ ਜਿਹੜਾ ਕੁਛ ਮਿਲਦਾ ਉਹਨਾਂ ਨੂੰ ਉਹੀ ਕਰਨਾ ਪੈਂਦਾ ਆ। ਅੱਗੇ ਗੱਲ ਕਰੀਏ, ਇੱਕ ਹੋਰ ਕਾਰਨ ਹੈ ਡਾਇਰੈਕਟਰ ਔਰ ਰਾਈਟਰ ਔਰ ਪ੍ਰੋਡਿਊਸਰਸ ਦੀ। ਤੁਸੀਂ ਨਿਗਾਹ ਮਾਰੋ, ਜਿਹੜੇ ਵੱਡੇ ਪ੍ਰੋਡਕਸ਼ਨ ਹਾਊਸ ਤੋਂ ਇਲਾਵਾ ਕੋਈ ਵੀ ਪ੍ਰੋਡਿਊਸਰ ਰਿਪੀਟ ਨਹੀਂ ਹੁੰਦਾ। ਇੱਕ ਫਿਲਮ ਬਣਾਉਂਦਾ ਹੈ, ਫਿਲਮ ਦੇ ਵਿੱਚ ਘਾਟਾ ਹੀ ਇੰਨਾ ਪੈ ਜਾਂਦਾ ਕਿ ਦੁਬਾਰਾ ਦੂਜੀ ਵਾਰ ਹਿੰਮਤ ਨਹੀਂ ਪੈਂਦੀ ਬਣਾਉਣ ਦੀ। ਡਾਇਰੈਕਟਰ ਨੇ, ਨਵੇਂ ਡਾਇਰੈਕਟਰ ਨੂੰ ਬਹੁਤ ਘੱਟ ਮੌਕਾ ਮਿਲਦਾ, ਜੇ ਮਿਲਦਾ ਤਾਂ ਉਹਨਾਂ ਨੂੰ ਬਜਟ ਨਹੀਂ ਮਿਲਦਾ। ਅਤੇ ਕੁਛ ਕੁ ਡਾਇਰੈਕਟਰ ਤਾਂ ਇਹੋ ਜਿਹੇ ਨੇ ਜਿਨ੍ਹਾਂ ਦੀਆਂ ਮੈਂ ਦੋ ਚਾਰ ਜਾਣਦਾ, ਜਿਹਨਾਂ ਮੈਂ ਨਾਮ ਨਹੀਂ ਲਊਂਗਾ, ਕਿ ਫਿਲਮਾਂ ਤਾਂ ਸਾਰੀਆਂ ਫਲੋਪ ਨੇ, ਪਰ ਹਰ ਸਾਲ ਉਹਨਾਂ ਦੀ ਕੋਈ ਨਾ ਕੋਈ ਫਿਲਮ ਆ ਜਾਂਦੀ ਹੈ ਜਿਹੜੀ ਕਿ ਚੱਲਦੀ ਨਹੀਂ, ਪਰ ਫਿਰ ਵੀ ਉਹਨਾਂ ਨੂੰ ਕੋਈ ਨਾ ਕੋਈ ਇਹੋ ਜਿਹਾ ਪ੍ਰੋਡਿਊਸਰ ਮਿਲ ਜਾਂਦਾ ਕਿ ਫਿਲਮ ਉਹ ਬਣਾਉਂਦੇ ਨੇ। ਇੱਦਾਂ ਹੀ ਗੱਲ ਕਰੀਏ ਆਪਾਂ ਰਾਈਟਰ ਦੀ, ਸਾਡਾ ਜਿਹੜਾ ਪੰਜਾਬ ਹੈ, ਸਾਡਾ ਜਿਹੜਾ ਇਤਿਹਾਸ ਹੈ, ਉਹ ਬਹੁਤ ਅਮੀਰ ਹੈ। ਸਾਡੇ ਕੋਲੇ ਬਹੁਤ ਯੋਧਿਆਂ ਦੀ ਕਹਾਣੀਆਂ ਨੇ, ਸਾਡੇ ਕੋਲੇ ਬਹੁਤ ਜ਼ਿਆਦਾ ਕਨਸੈਪਟ ਬਹੁਤ ਵਧੀਆ ਨੇ, ਪਰ ਸਾਨੂੰ ਉਹਦੇ ਵਾਸਤੇ ਵੀ ਨਵੇਂ ਰਾਈਟਰਾਂ ਦੀ ਲੋੜ ਹੈ। ਰਾਈਟਰ ਵੀ ਜੇ ਤੁਸੀਂ ਦੇਖੋ ਤਾਂ ਪਿਛਲੇ 10-15 ਸਾਲਾਂ ਤੋਂ ਉਹੀ ਰਾਈਟਰ ਰਿਪੀਟ ਹੋ ਰਹੇ ਨੇ। ਹੁਣ ਆਏ ਨੇ ਇੱਕ ਦੋ ਨਵੇਂ, ਪਰ ਸਾਨੂੰ ਹੋਰ ਰਾਈਟਰਾਂ ਦੀ ਬਹੁਤ ਜ਼ਿਆਦਾ ਲੋੜ ਹੈ, ਬਹੁਤ ਜ਼ਿਆਦਾ ਸਕ੍ਰਿਪਟ ਰਾਈਟਰਾਂ ਦੀ ਲੋੜ ਹੈ, ਸਟੋਰੀ ਟੈਲਰਸ ਦੀ ਲੋੜ ਹੈ, ਜਿਹੜੀ ਕਿ ਮੈਨੂੰ ਲੱਗਦਾ ਕਿ ਬਹੁਤ ਜ਼ਿਆਦਾ ਕਮੀ ਹੈ। ਫਿਰ ਇੱਕ ਮੇਨ ਕਾਰਨ ਹੈਗਾ ਪ੍ਰੋਫੈਸ਼ਨਲਿਜ਼ਮ। ਸਾਡੀ ਜਿਹੜੀ ਇੰਡਸਟਰੀ ਦੇ ਵਿੱਚ ਪ੍ਰੋਫੈਸ਼ਨਲਿਜ਼ਮ ਨਾ ਬਿਲਕੁਲ ਹੈ ਹੀ ਨਹੀਂ ਗਾ, ਨਾ ਮਾਤਰ ਹੈ।
ਨਵਾਂ ਪ੍ਰੋਡਿਊਸਰ ਆਉਂਦਾ ਆ ਜਿਹਨੂੰ ਸ਼ਾਇਦ ਟੈਕਨੀਕਲ ਨੌਲੇਜ ਨਹੀਂ ਹੁੰਦੀ, ਪਰ ਅੱਗੋਂ ਉਹ ਜਿਹੜਾ ਬੰਦਾ ਇੰਡਸਟਰੀ ਦਾ ਹਾਇਰ ਕਰਦਾ ਹੈ, ਉਹ ਬੰਦਾ ਫਿਲਮ ਮੇਕਿੰਗ ਵੱਲ ਧਿਆਨ ਉਹਦਾ ਘੱਟ ਹੁੰਦਾ, ਕੁੰਡੀ ਵੱਲ ਜ਼ਿਆਦਾ ਹੁੰਦਾ ਆ। ਨਵੇਂ ਪ੍ਰੋਡਿਊਸਰ ਨੂੰ ਇਸ ਤਰੀਕੇ ਨਾਲ ਠੱਗਿਆ ਜਾਂਦਾ ਹੈ ਕਿ ਉਹ ਦੁਬਾਰਾ ਫਿਲਮ ਬਣਾਉਣ ਦੀ ਜਾਂ ਦੁਬਾਰਾ ਆਉਣ ਦੀ ਹਿੰਮਤ ਨਹੀਂ ਕਰਦੇ। ਮੈਂ ਕੁਝ ਕੁ ਇਹੋ ਜਿਹੇ ਲੋਕਾਂ ਨੂੰ ਵੀ ਜਾਣਦਾ ਜਿਹੜੇ ਪ੍ਰੋਡਕਸ਼ਨ 'ਚ ਕੁੰਡੀ ਲਾਉਂਦੇ ਰਹੇ ਨੇ, ਜਿਹੜੇ ਕਿ ਜਿਹੜੀ ਡੇਲੀ ਰੂਟੀਨ ਦੇ ਵਿੱਚ ਚੀਜ਼ਾਂ ਸ਼ੂਟਿੰਗ 'ਚ ਯੂਜ਼ ਹੁੰਦੀਆਂ ਨੇ, ਉਹਨਾਂ 'ਚ ਕੁੰਡੀ ਲਾਉਂਦੇ ਰਹੇ ਨੇ, ਪ੍ਰੋਡਿਊਸਰ ਨੂੰ ਪਤਾ ਨਹੀਂ ਹੁੰਦਾ। ਇੱਕ ਪ੍ਰੋਡਿਊਸਰ ਨੂੰ ਹਨੇਰੇ 'ਚ ਰੱਖਿਆ ਜਾਂਦਾ ਕਿ ਫਿਲਮ ਦੀ ਮੇਕਿੰਗ ਦਾ ਖਰਚਾ ਦੱਸਿਆ ਜਾਂਦਾ, ਲੇਕਿਨ ਉਹਨੂੰ ਰਿਲੀਜ਼ ਦਾ ਖਰਚਾ ਨਹੀਂ ਦੱਸਿਆ ਜਾਂਦਾ। ਫਿਲਮ ਬਣਾਉਣੀ ਸੌਖੀ ਹੈ, ਪਰ ਰਿਲੀਜ਼ ਕਰਨੀ ਬਹੁਤ ਔਖੀ ਹੈ। ਜਦੋਂ ਫਿਲਮ ਬਣ ਕੇ ਰਿਲੀਜ਼ ਵੇਲੇ ਜਾਂਦੀ ਹੈ, ਜਦੋਂ ਪਤਾ ਲੱਗਦਾ ਕਿ ਹੁਣ ਇਹ 'ਤੇ ਵੀ ਬਹੁਤ ਪੈਸਾ ਲੱਗਣਾ ਹੈ, ਤਾਂ ਪ੍ਰੋਡਿਊਸਰ ਪਿੱਛੇ ਹਟ ਜਾਂਦਾ ਹੈ। ਜਾਂ ਤਾਂ ਫਿਲਮ ਡੱਬਾ ਬੰਦ ਹੋ ਜਾਂਦੀ ਹੈ ਜਾਂ ਫਿਰ ਉਹ ਡਿਸਟ੍ਰੀਬਿਊਟਰਾਂ ਦੇ ਧੱਕੇ ਚੜ੍ਹਦਾ ਹੈ। ਡਿਸਟ੍ਰੀਬਿਊਟਰ ਆਪਣੇ ਤਰੀਕੇ ਨਾਲ ਫਿਲਮ ਰਿਲੀਜ਼ ਕਰਦੇ ਨੇ, ਕਲੈਕਸ਼ਨ ਹੁੰਦੀ ਹੈ ਤਾਂ ਵੀ ਉਹਨਾਂ ਨੂੰ ਪ੍ਰੋਪਰ ਨਹੀਂ ਦੱਸੀ ਜਾਂਦੀ, ਨਹੀਂ ਹੁੰਦੀ ਫਿਰ ਤਾਂ ਕੀ ਦੱਸਣੀ ਹੈ। ਸੋ ਕੁਝ ਕੁ ਡਾਇਰੈਕਟਰ ਐਕਟਰ ਇਹੋ ਜਿਹੇ ਨੇ ਜਿਹੜੇ ਕਿ ਮੈਂ ਦੇਖਿਆ ਕਿ ਸ਼ੂਟਿੰਗ ਦੇ ਉੱਤੇ ਕਈ ਕੋਈ ਸਕ੍ਰਿਪਟ ਹੀ ਨਹੀਂ ਹੁੰਦੀ। ਐਕਟਰਾਂ ਨੂੰ ਡਾਇਲੌਗ ਔਰ ਸੀਨ ਦਿੱਤੇ ਜਾਂਦੇ ਨੇ, ਉਹ ਆਪਣਾ ਪਰਫਾਰਮ ਕਰਦੇ ਨੇ, ਚੱਲਦੇ ਬਣਦੇ ਨੇ, ਪਰ ਉਹਨੂੰ ਸਕਰੀਨ ਪਲੇ ਦਾ ਐਕਟਰਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਕਰੀਨ ਪਲੇ ਹੈ ਕੀ ਹੈ। ਸਕ੍ਰਿਪਟ ਹੈ ਜਿਹੜੀ ਉਹ ਰੀੜ੍ਹ ਦੀ ਹੱਡੀ ਹੁੰਦੀ ਹੈ, ਉਦੋਂ ਬਿਨਾਂ ਫਿਲਮ ਕਿੱਦਾਂ ਬਣ ਸਕਦੀ ਹੈ? ਪਰ ਬਹੁਤ ਜਗ੍ਹਾ ਮੈਂ ਦੇਖਿਆ ਆ ਕਿ ਸੈੱਟ ਦੇ ਉੱਤੇ ਸਕ੍ਰਿਪਟ ਹੀ ਨਹੀਂ ਹੁੰਦੀ, ਬਾਅਦ ਵਿੱਚ ਫਿਲਮ ਦਾ ਕੀ ਹਾਲ ਹੁੰਦਾ ਹੈ ਉਹ ਆਪਾਂ ਨੂੰ ਸਭ ਨੂੰ ਪਤਾ ਹੀ ਹੈ। ਫਿਰ ਮੇਨ ਕਾਰਨ ਆ ਗਿਆ ਜੀ ਸਿਨੇਮਿਆਂ ਦਾ। ਮੈਂ ਬਾਰ-ਬਾਰ ਹਮੇਸ਼ਾ ਕਹਿੰਦਾ ਹੁੰਦਾ ਕਿ ਸਿੰਗਲ ਸਕਰੀਨ ਦਾ ਦੁਬਾਰਾ ਆਉਣਾ ਬਹੁਤ ਜ਼ਰੂਰੀ ਹੈ ਪ੍ਰੋਡਿਊਸਰਸ ਵਾਸਤੇ, ਸਾਰੀ ਫਿਲਮ ਇੰਡਸਟਰੀ ਵਾਸਤੇ। ਉਹਦਾ ਰੀਜ਼ਨ ਇਹ ਹੈ ਕਿ ਤੁਸੀਂ ਅੱਜ ਆਪਣੇ ਪਰਿਵਾਰ ਦੇ ਨਾਲ ਫਿਲਮ ਦੇਖਣ ਜਾਓ ਕਿਸੇ ਵੀ ਵੱਡੇ ਮਲਟੀਪਲੈਕਸ ਦੇ ਵਿੱਚ, 2000 2500 ਤੋਂ ਘੱਟ ਤੁਸੀਂ ਵਾਪਸ ਖਰਚ ਕੇ ਆ ਨਹੀਂ ਸਕਦੇ ਹੈਗੇ। ਸੋ ਜਿਹੜਾ ਮਿਡਲ ਕਲਾਸ ਬੰਦਾ ਆ, ਪਹਿਲੀ ਗੱਲ ਤਾਂ ਉਹ ਹਰ ਹਫਤੇ ਫਿਲਮ ਨਹੀਂ ਦੇਖ ਸਕਦਾ, ਜੇ ਉਹ ਦੇਖਦਾ ਤਾਂ ਉਹ ਇੰਨੀ ਮਹਿੰਗੀ ਫਿਲਮ ਨਹੀਂ ਦੇਖ ਸਕਦਾ। ਸਿੰਗਲ ਸਕਰੀਨ ਦਾ ਆਉਣਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਅੱਜ ਦੀ ਟੈਕਨੋਲੋਜੀ ਨਾਲ ਬਣਾਇਆ ਜਾਵੇ, ਜਿਹਦੇ ਟਿਕਟ ਪ੍ਰਾਈਸ, ਫੂਡ ਪ੍ਰਾਈਸ ਬਹੁਤ ਘੱਟ ਹੋਣ ਕਿ ਉਹ ਆਪਣੀ ਫੈਮਿਲੀ ਦੇ ਨਾਲ ਫਿਲਮ ਦੇਖਿਆ ਜਾਵੇ। ਜਿਵੇਂ ਪਹਿਲਾਂ ਸਿੰਗਲ ਸਕਰੀਨਸ ਹੁੰਦੀਆਂ ਸੀ, ਚਲੋ ਟੈਕਨੋਲੋਜੀ ਵਾਈਜ਼ ਤਾਂ ਨਹੀਂ ਮੈਂ ਕਹਿੰਦਾ, ਕੋਈ ਟੈਕਨੋਲੋਜੀ ਤਾਂ ਨਵੀਂ ਯੂਜ਼ ਹੀ ਹੋਊਗੀ, ਪਰ ਜਿਹੜਾ ਟਿਕਟ ਪ੍ਰਾਈਸ ਹੈ, ਫੂਡ ਪ੍ਰਾਈਸ ਹੈ, ਉਹ ਬਹੁਤ ਘੱਟ ਹੋਣਾ ਚਾਹੀਦਾ ਆ। ਮਿਡਲ ਕਲਾਸ ਬੰਦੇ ਦੇ ਲਈ ਬਹੁਤ ਜ਼ਰੂਰੀ ਹੈ ਸਿੰਗਲ ਸਕਰੀਨ, ਈਵਨ ਕਿ ਪ੍ਰੋਡਿਊਸਰਸ ਦੇ ਵਾਸਤੇ ਵੀ। ਆ ਪਿਛਲੇ ਦਿਨਾਂ ਦੇ ਵਿੱਚ ਜਾਟ ਫਿਲਮ ਰਿਲੀਜ਼ ਹੋਈ ਹੈ, ਉਸ ਫਿਲਮ ਨੇ ਉਹ ਸਿੰਗਲ ਸਕਰੀਨ 'ਤੇ ਉਹਨਾਂ ਨੇ ਸਭ ਤੋਂ ਵੱਧ ਬਿਜ਼ਨਸ ਕੀਤਾ ਆ। ਉਸ ਫਿਲਮ ਨੇ ਸਿੰਗਲ ਸਕਰੀਨ ਦੁਬਾਰਾ ਖੜ੍ਹੀ ਕਰ ਦਿੱਤੀ, ਪ੍ਰੋਡਿਊਸਰ ਖੜ੍ਹੇ ਕਰ ਦਿੱਤੇ, ਕਿਉਂਕਿ ਸਿੰਗਲ ਸਕਰੀਨ ਤੋਂ ਸਭ ਤੋਂ ਵੱਧ ਸ਼ੇਅਰ ਪ੍ਰੋਡਿਊਸਰ ਨੂੰ ਜਾਂਦਾ ਆ। ਮਲਟੀਪਲੈਕਸ ਤਾਂ 50-50 ਹੈ ਨਾ, 50 ਕੱਟ ਲੈਂਦਾ, 50 GST ਕੱਟ ਕੇ ਪ੍ਰੋਡਿਊਸਰ ਨੂੰ ਤਾਂ ਕੱਖ ਨਹੀਂ ਬਚਦਾ ਹੈਗਾ। ਪਰ ਜੇ ਫਿਲਮ ਅਗਲੇ ਹਫਤੇ ਰਿਪੀਟ ਹੋ ਜਾਵੇ ਤਾਂ ਉਹ ਪ੍ਰੋਡਿਊਸਰ ਦਾ ਸ਼ੇਅਰ ਘਟਦਾ ਜਾਂਦਾ, ਮਲਟੀਪਲੈਕਸ ਦਾ ਵੱਧਦਾ ਜਾਂਦਾ ਹੈ। ਸੋ ਇਸ ਚੀਜ਼ 'ਤੇ ਸਾਡੇ ਪ੍ਰੋਡਿਊਸਰ ਨੂੰ, ਸਾਡੀ ਇੰਡਸਟਰੀ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਜੇ ਇੱਕ ਐਡੀ ਕੁ ਜਿਹੜੀ ਬਕਟ ਹੈ ਉਹ 400 ਰੁਪਏ ਦੀ ਪੋਪਕੋਰਨ ਦੀ ਜੇ ਉਹ ਦੇਣਗੇ ਤਾਂ ਮੈਨੂੰ ਲੱਗਦਾ ਕੋਈ ਸਿਨੇਮੇ 'ਚ ਵੜੂਗਾ ਨਹੀਂ, ਕਿਉਂਕਿ ਜਿਸ ਤਰੀਕੇ ਦੀ ਮਹਿੰਗਾਈ ਚੱਲ ਰਹੀ ਹੈ ਤਾਂ ਬੰਦਾ ਕਹਿੰਦਾ ਪਹਿਲਾਂ ਆਪਾਂ ਆਪਣਾ ਕਿਚਨ ਸਿਕਿਉਰ ਕਰੀਏ, ਫਿਲਮ ਦਾ ਕੀ ਹੈ, ਫਿਲਮ ਤਾਂ ਟੀਵੀ 'ਤੇ ਵੀ ਆ ਜੂਗੀ। ਕਿਉਂਕਿ ਹੁਣ OTT 'ਤੇ ਇੰਨਾ ਕੁਛ ਹੋ ਗਿਆ ਆ, ਲੋਕਾਂ ਦਾ ਸਿਨੇਮੇ ਵੱਲ ਧਿਆਨ ਜਿਹੜਾ ਹੈਗਾ ਬਹੁਤ ਘੱਟ ਗਿਆ ਆ। ਦੋਸਤੋ, ਇੱਕ ਸਭ ਤੋਂ ਮੇਨ ਜਿਹੜਾ ਵੱਡਾ ਕਾਰਨ ਮੈਨੂੰ ਇਹ ਲੱਗਦਾ ਹੈ ਕਿ ਪੰਜਾਬੀ ਸਿਨੇਮਾ ਗਰੋ ਤਾਂ ਬਹੁਤ ਕਰ ਗਿਆ, ਬਹੁਤ ਜ਼ਿਆਦਾ ਨਾਮ ਖੱਟ ਗਿਆ, ਐਕਟਰ ਨੇ ਐਡੇ ਵੱਡੇ ਸਾਡੇ ਕੋਲੇ, ਗਿੱਪੀ ਹੈ, ਦਿਲਜੀਤ ਹੈ, ਅਮਰਿੰਦਰ ਹੋਣੀ ਨੇ, ਦੇਵ ਖਰੋੜ ਹੋਣੀ ਨੇ, ਪਰ ਸਾਡੇ ਦਰਸ਼ਕਾਂ ਦਾ ਵੀ ਕਸੂਰ ਹੈ। ਉਹਦੇ ਵਿੱਚ ਇਹ ਹੈ ਕਿ ਜੇ ਕੋਈ ਹਿੰਮਤ ਕਰਦਾ ਹੈ ਕਿਸੇ ਚੰਗੇ ਟੌਪਿਕ 'ਤੇ ਫਿਲਮ ਬਣਾਉਣ ਦੀ, ਜਾਂ ਤਾਂ ਅਸੀਂ ਕੰਟਰੋਵਰਸੀ ਕਰ ਦਿੰਦੇ ਹਾਂ ਜਾਂ ਅਸੀਂ ਉਹਦੇ ਵੈਸੇ ਪਿੱਛੇ ਪੈ ਜਾਂਦੇ ਹਾਂ ਵੀ ਹਾਂਜੀ ਇਹਨੇ ਸਾਡਾ ਨਿਰਾਦਰ ਕੀਤਾ ਆ। ਆਪਾਂ ਪਿੱਛੇ ਜੇ ਗੱਲ ਕਰੀਏ, ਅਕਾਲ ਫਿਲਮ ਨਾਲ ਇੱਦਾਂ ਹੀ ਹੋਇਆ, ਬਿਨਾਂ ਮਤਲਬ ਤੋਂ ਰੌਲਾ ਪਾਇਆ ਗਿਆ, ਫਿਲਮ ਦੇ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਸੀ, ਉਹ ਇੱਕ ਫਿਕਸ਼ਨਲ ਫਿਲਮ ਸੀ। ਪਰ ਫਿਰ ਉਹ ਤੋਂ ਬਾਅਦ ਕੀ ਹੁੰਦਾ, ਪ੍ਰੋਡਿਊਸਰ ਜਿਹੜਾ ਹੈਗਾ ਉਹ ਇੰਨਾ ਕੁ ਮਤਲਬ ਦੁਖੀ ਹੋ ਜਾਂਦਾ, ਇੰਨਾ ਕੁ ਮਤਲਬ ਹੋ ਜਾਂਦਾ ਕਿ ਦੁਬਾਰਾ ਫਿਰ ਅਸੀਂ ਕਾਮੇਡੀ 'ਤੇ ਆ ਕੇ ਖੜ੍ਹੇ ਹੋ ਜਾਂਦੇ ਹਾਂ। ਸੋ ਜੇ ਅਸੀਂ ਦਰਸ਼ਕ ਹੀ ਸਾਥ ਨਹੀਂ ਦੇਵਾਂਗੇ ਤਾਂ ਫਿਰ ਕਿੱਦਾਂ ਨਵੇਂ ਨਵੇਂ ਤੁਹਾਨੂੰ ਕਹਾਣੀਆਂ ਮਿਲਣਗੀਆਂ, ਵੱਖਰਾ ਸਿਨੇਮਾ ਕਦ ਮਿਲੂਗਾ? ਫਿਰ ਦਰਸ਼ਕਾਂ ਦਾ ਇਹ ਵੀ ਕਸੂਰ ਹੈ ਕਿ ਅਸੀਂ ਸਿੰਗਰਾਂ ਨੂੰ ਦੇਖਣ ਜਾਂਦੇ ਹਾਂ ਸਿਨੇਮੇ ਦੇ ਵਿੱਚ, ਅਸੀਂ ਐਕਟਰਾਂ ਨੂੰ ਦੇਖਣ ਨਹੀਂ ਜਾਂਦੇ। ਇਹ ਨਹੀਂ ਗਾ ਕਿ ਸਿੰਗਰ ਐਕਟਰ ਚੰਗੇ ਨਹੀਂ ਹੈ, ਬਹੁਤ ਚੰਗੇ ਨੇ, ਪਰ ਇਹੋ ਜਿਹੇ ਵੀ ਐਕਟਰ ਨੇ ਜਿੰਮੀ ਸ਼ੇਰਗਿੱਲ ਵਰਗੇ, ਹਰੀਸ਼ ਵਰਮਾ ਵਰਗੇ, ਦੇਵ ਖਰੋੜ ਵਰਗੇ, ਜਿਹੜੇ ਕਿ ਕੰਪਲੀਟ ਐਕਟਰ ਨੇ। ਹੋਰ ਵੀ ਐਕਟਰ ਨੇ, ਜਗਜੀਤ ਸੰਧੂ ਹੋ ਗਿਆ, ਧੀਰਜ ਕੁਮਾਰ ਹੋ ਗਿਆ, ਨਵੇਂ ਵੀ ਆਉਣਗੇ। ਪਰ ਤੁਸੀਂ ਫਿਲਮ ਦਾ ਕਨਸੈਪਟ, ਫਿਲਮ ਦਾ ਕਹਾਣੀ ਦੇਖ ਕੇ ਜਾਓ, ਐਕਟਰ ਦੇਖ ਕੇ ਨਾ ਜਾਓ। ਜੇ ਤੁਸੀਂ ਨਵਿਆਂ ਨੂੰ ਮੌਕਾ ਨਹੀਂ ਦਿਓਗੇ, ਜੇ ਉਹਨਾਂ ਨੂੰ ਥੀਏਟਰ ਦੇ ਵਿੱਚ ਤੁਸੀਂ ਪਿਆਰ ਨਹੀਂ ਦਿਓਗੇ, ਤਾਂ ਮੈਨੂੰ ਨਹੀਂ ਲੱਗਦਾ ਕਿ ਪੰਜਾਬੀ ਸਿਨੇਮਾ ਹੋਰ ਜ਼ਿਆਦਾ ਗਰੋ ਕਰੂਗਾ। ਤਾਂ ਫਿਰ ਆਪਾਂ OTT ਜੋਗੇ ਰਹਿ ਜਾਂਗੇ, ਸਿਨੇਮੇ ਦੇ ਵਿੱਚ ਕੋਈ ਵੜੂਗਾ ਨਹੀਂ। ਸੋ ਜੇ ਕੋਈ ਨਵੇਂ ਤਰੀਕੇ ਨਾਲ ਕੋਈ ਸਿਨੇਮਾ ਲੈ ਕੇ ਆਉਂਦਾ, ਨਵਾਂ ਕਨਸੈਪਟ ਲੈ ਕੇ ਆਉਂਦਾ, ਤੁਸੀਂ ਨਵੇਂ ਐਕਟਰ ਆਉਂਦਾ ਆ, ਤਾਂ ਤੁਸੀਂ ਉਹਨੂੰ ਸਪੋਰਟ ਕਰੋ ਜੇ ਤੁਹਾਨੂੰ ਚੰਗਾ ਲੱਗਦਾ ਹੈ। ਚਲੋ ਮਾੜੇ ਨੂੰ ਤਾਂ ਕੀ ਕਰਨੀ ਹੈ, ਚੰਗੇ ਨੂੰ ਤਾਂ ਕਰੋ ਨਾ, ਕਿਉਂਕਿ ਜੇ ਆਪਾਂ ਇੱਦਾਂ ਨਹੀਂ ਕਰਾਂਗੇ ਤਾਂ ਮੈਨੂੰ ਲੱਗਦਾ ਕਿ ਇਹੀ ਆਰਟਿਸਟ ਰਿਪੀਟ ਹੋਣਗੇ, ਉਹ ਆਪਣੇ ਜਿਹੜਾ ਉਹਨਾਂ ਦੀ ਕੈਪੇਬਿਲਿਟੀ ਆ ਉਹ ਕੰਮ ਕਰੀ ਜਾਣਗੇ, ਨਵਿਆਂ ਨੂੰ ਮੌਕਾ ਬਹੁਤ ਘੱਟ ਮਿਲੂਗਾ। ਸੋ ਇਹ ਦਰਸ਼ਕਾਂ ਆਪਣੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਾਂ ਪੰਜਾਬੀ ਸਿਨੇਮੇ ਦਾ ਹੋਰ ਗਰੋ ਹੋਣ ਦੇ ਵਿੱਚ ਸਾਥ ਦਈਏ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਪੁਆਇੰਟ ਨੇ ਜਿਹੜੇ ਚੰਗੇ ਲੱਗੇ ਹੋਣਗੇ। ਜੇ ਕਿਸੇ ਨੂੰ ਕੋਈ ਗਲਤ ਲੱਗੀ ਗੱਲ ਤਾਂ ਮਾਫੀ ਚਾਹੁੰਦਾ ਮੈਂ। ਸੋ ਉਮੀਦ ਹੈ ਤੁਹਾਨੂੰ ਇਹ ਵੀਡੀਓ ਪਸੰਦ ਆਊਗੀ ਤੇ ਮੈਂ ਚਾਹੁੰਦਾ ਕਿ ਤੁਸੀਂ ਮੇਰਾ ਚੈਨਲ ਹੈ ਜਿਹੜਾ ਸਬਸਕ੍ਰਾਈਬ ਕਰੋ, ਬੈਲ ਆਈਕਨ 'ਤੇ ਕਲਿੱਕ ਕਰੋ। ਇੱਦਾਂ ਹੀ ਤੁਹਾਨੂੰ ਨਵੀਆਂ ਨਵੀਆਂ ਟੌਪਿਕ 'ਤੇ ਵੀਡੀਓ ਤੁਹਾਡੇ ਕੋਲੇ ਲੈ ਕੇ ਆਉਂਦਾ ਰਹੂੰਗਾ। ਇਜਾਜ਼ਤ ਲੈਂਦਾ, ਸਤਿ ਸ਼੍ਰੀ ਅਕਾਲ।